ਪੰਜਾਬ ਵਿਧਾਨਸਭਾ ਦਾ budget session ਥੋੜ੍ਹੀ ਹੀ ਦੇਰ 'ਚ ਸ਼ੁਰੂ ਹੋਣ ਜਾ ਰਿਹਾ ਹੈ। 11 ਵਜੇ ਸ਼ੁਰੂ ਹੋਏਗੀ ਕਾਰਵਾਈ ਸਦਨ ਦੀ ਤੇ ਰਾਜਪਾਲ ਦੇ ਭਾਸ਼ਣ ਦੇ ਨਾਲ ਸੈਸ਼ਨ ਦੀ ਸ਼ੁਰੂਆਤ ਕੀਤੀ ਜਾਏਗੀ। ਦੱਸ ਕਿ ਪਹਿਲੇ ਹੀ ਦਿਨ ਜੋ ਸ਼ਰਧਾਂਜਲੀਆਂ ਵਿਛੜੀਆਂ ਰੂਹਾਂ ਨੂੰ ਦਿੱਤੀ ਜਾਏਗੀ। 4 ਮਾਰਚ ਨੂੰ ਗਵਰਨਰ ਦੇ ਭਾਸ਼ਣ ਤੇ ਚਰਚਾ ਕੀਤੀ ਜਾਏਗੀ। 5 ਮਾਰਚ ਨੂੰ ਜੋ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਤੇ ਥੋੜ੍ਹੀ ਹੀ ਦੇਰ ਦਾ ਸਮਾਂ ਰਹਿ ਚੁੱਕਿਆ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ 11 ਵਜੇ
ਦਾ ਮੁੱਦਾ ਚੁੱਕ ਰਹੇ ਨੇ। ਸਾਫ਼ ਤੌਰ ਤੇ ਵਿਧਾਨ ਸਭਾ ਦੇ ਅੰਦਰ ਕਿਸਾਨਾਂ ਦਾ ਮਸਲਾ ਗੂੰਜ ਸਕਦਾ ਹੈ। ਪ੍ਰਗਟ ਸਿੰਘ ਹੋਣੀ ਪਹੁੰਚੇ ਨੇ। ਪ੍ਰਗਟ ਸਿੰਘ ਹੋਰੀ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਪਹਿਲਾਂ ਕੀ ਕੁਝ ਗੱਲਬਾਤ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਵਿਧਾਇਕ ਪ੍ਰਗਟ ਸਿੰਘ ਹੋਣੀ।
ਕਿੱਦਾਂ ਦੇਖ ਰਹੇ ਹੋ ਇਸ ਸੈਸ਼ਨ ਨੂੰ, ਕਿੱਦਾਂ ਦੇਖ ਰਹੇ ਹੋ? 15 ਦਿਨ ਦਾ ਸੈਸ਼ਨ ਹੈ ਐਤਕੀ ਬੁਲਾਇਆ।
ਦੇਖੋ, ਬਾਕੀ ਤਾਂ ਅੰਦਰ ਜਾ ਕੇ ਦੇਖਾਂਗੇ, ਪਰ ਜੋ ਸਰਕਾਰ ਦੇ ਹਾਲਾਤ ਹੈ, ਸਪੈਸ਼ਲੀ ਕਿਸਾਨ ਜਿਹੜਾ ਐਜੀਟੇਸ਼ਨ ਹੈ ਜੀ, 7 ਦਿਨ ਬਾਅਦ FIR ਕੀਤੀ ਔਰ ਉਹ ਵੀ ਅਣਪਛਾਤਿਆਂ ਤੇ, ਔਰ ਉਹਦਾ ਕੋਈ ਮੂੰਹ ਸਿਰ ਮੈਨੂੰ ਤਾਂ ਕਿਤੇ ਲੱਗਿਆ ਨਹੀਂ। ਮੈਂ ਤਾਂ ਮਾੜਾ ਮੋਟਾ ਚਲੋ ਪੁਲਿਸ ਦੇ ਵਿੱਚ ਵੀ ਕੰਮ ਕੀਤਾ, ਮੈਂ ਪੜ੍ਹ ਕੇ ਵੀ ਦੇਖਿਆ, ਮੈਨੂੰ ਲੱਗਦਾ ਵੀ ਸਰਕਾਰ ਬਿਲਕੁਲ ਹੀ ਸਰੈਂਡਰ ਕਰ ਗਈ। ਔਰ ਅਸਲੀ ਗੱਲ ਹੈ, ਕਿਤੇ ਨਾ ਕਿਤੇ ਤਾਂ ਬੀਜੇਪੀ ਦਾ ਪੱਖ ਪੂਰਦੀ ਹੋਈ, ਹਰਿਆਣੇ ਦਾ ਪੱਖ ਪੂਰਦੀ ਹੋਈ, ਲੇਕਿਨ ਕਿਸਾਨਾਂ ਨਾਲ ਕਿਤੇ ਖੜੀ ਦਿਖਦੀ ਨਹੀਂ ਹੈ। ਔਰ ਉਹਦੇ ਤੇ ਅਸੀਂ ਬਿਲਕੁਲ ਨੋਟਿਸ ਵੀ ਲਵਾਂਗੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ on the floor of the house, ਕਿਉਂਕਿ ਅਸਲੀ ਗੱਲ ਹੈ ਇਹ ਡਰਾਮੇਬਾਜ਼ਾਂ ਦੀ ਸਰਕਾਰ ਹੈ, ਫਲੋਰ ਦੇ ਉੱਤੇ ਕਹਿ ਕੇ ਵੀ ਜਿਹੜਾ ਕੁਝ ਕਰਦੇ ਨਹੀਂ ਹੈ ਬਿਲਕੁਲ। ਮੈਨੂੰ ਲੱਗਦਾ ਕਿ ਹਰ 15 ਦਿਨਾਂ ਬਾਅਦ ਇਹ ਯੂ ਟਰਨ ਮਾਰਦੇ ਆ, ਹਰ 10 ਦਿਨਾਂ ਬਾਅਦ ਯੂ ਟਰਨ ਮਾਰਦੇ ਆ। ਸੋ ਇਸ ਕਰਕੇ ਅੱਜ ਬੇਸਿਕਲੀ ਇਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਉੱਥੇ ਘੇਰਾਂਗੇ।
ਪਰ ਪ੍ਰਗਟ ਸਾਹਿਬ, ਸਰਕਾਰ ਕਹਿੰਦੀ ਹੈ ਕਿ ਅਸੀਂ ਵਿੱਚ ਜਿਹੜਾ ਵਕੀਲ ਕਿਸਾਨਾਂ ਦੇ ਬਣ ਕੇ ਕੇਂਦਰ ਨਾਲ ਬੈਠਕਾਂ ਕਰਾਈਆਂ ਨੇ, 5 ਤੋਂ 6 ਗੇੜ ਦੀਆਂ ਬੈਠਕਾਂ ਜਿਹੜੀਆਂ ਹੋਈਆਂ ਨੇ।
ਵਕੀਲ ਦਾ ਤੇ ਦਲਾਲ ਦਾ ਫਰਕ ਹੁੰਦਾ, ਇੱਕ ਦਲਾਲੀ ਕਰਨੀ ਹੁੰਦੀ, ਇੱਕ ਵਕਾਲਤ ਕਰਨੀ ਹੁੰਦੀ ਆ। ਸੋ ਇਸ ਕਰਕੇ ਮੇਰਾ ਖਿਆਲ ਇਦੋਂ ਵੱਧ ਹੁਣ ਮੈਂ ਕੁਝ ਨਾ ਹੀ ਕਹਾਂ ਤਾਂ ਚੰਗੀ ਗੱਲ।
ਪ੍ਰਗਟ ਸਿੰਘ ਜੀ, ਬਾਰਡਰਾਂ ਤੇ ਇਦਾਂ ਦੇ ਹਾਲਾਤ ਕਿਉਂ ਬਣੇ ਦੇਖਦੇ ਹੋ, ਜਿਸ ਤਰ੍ਹਾਂ ਹਰਿਆਣਾ ਨੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਦੇਖੋ, ਬੀਜੇਪੀ ਦਾ ਬੜਾ ਕਲੀਅਰ ਏਜੰਡਾ ਹੈਗਾ ਪੋਲਰਾਈਜ਼ ਕਰਨ ਦਾ, ਔਰ ਇਹ ਦੋਨੇ ਹੀ ਸਰਕਾਰਾਂ ਨੇ, ਪੰਜਾਬ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ, ਬੀਜੇਪੀ ਦੇ ਸਰਕਾਰ ਨੇ, ਇਹ ਇਹਨਾਂ ਦੇ ਸਾਂਝੇ ਆਪਰੇਸ਼ਨ ਹੈ, ਸਿਰਫ ਤੇ ਸਿਰਫ ਪੰਜਾਬੀਆਂ ਨੂੰ ਬਦਨਾਮ ਕਰਨ ਲਈ, ਪੰਜਾਬੀਆਂ ਨੂੰ ਬੇਸਿਕਲੀ ਮਿਨੀਮਾਈਜ਼ ਕਰਨ ਲਈ ਔਰ ਪਾਰਟਿਕੂਲਰਲੀ ਸਿੱਖਾਂ ਨੂੰ ਉੱਦਾਂ ਟਾਰਗੇਟ ਕਰਨ ਲਈ ਵੀ ਹਾਂ ਵੀ ਅਸੀਂ ਪੋਲਰਾਈਜ਼ ਕਰ ਲਈਏ। ਇਹ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੇ ਆ। ਨਹੀਂ ਤਾਂ ਹਰਿਆਣੇ ਦੇ ਵਿੱਚ ਮਤਲਬ ਇਹੋ ਜਿਹੇ ਹਾਲਾਤ ਪੈਦਾ ਕਰਨੇ, ਮੈਨੂੰ ਨਹੀਂ ਲੱਗਦਾ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਵੀ ਇਦਾਂ ਦੀ ਡੈਮੋਕ੍ਰੇਸੀ ਚੱਲਦੀ ਹੋਵੇ। ਇਹ ਡਿਕਟੇਟਰਸ਼ਿਪ ਦੇ ਨਾਂ ਤੇ ਡੈਮੋਕ੍ਰੇਸੀ ਆ।
ਪ੍ਰਗਟ ਸਿੰਘ ਜੀ, ਨਿਬੜੇਗਾ ਕੀ? ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ, ਕਿਸਾਨਾਂ ਦੇ ਮਸਲੇ ਦਾ ਹੋਏਗਾ ਕੀ?
ਦੇਖੋ, ਅਲਟੀਮੇਟਲੀ ਤਾਂ ਕਿਤੇ ਗੁੱਡ ਸੈਂਸ ਪ੍ਰਵੇਲ ਕਰਨੀ ਚਾਹੀਦੀ ਆ। ਮੈਂ ਤਾਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਨਾ ਵੀ ਨਾ ਨੁਕਸਾਨ ਕਰੋ। ਇਸ ਦੇਸ਼ ਦੇ ਵਿੱਚ ਅਪਰੋਕਸੀਮੇਟਲੀ 140 ਤੋਂ 145 ਕਰੋੜ ਦਾ ਇਹ ਦੇਸ਼ ਹੈ। ਜੌਬਸ ਦੀ ਗੱਲ ਹੈ, ਅਨਇੰਪਲੋਇਮੈਂਟ ਦੀ ਗੱਲ ਹੈ, ਭੁੱਖਮਰੀ ਦੀ ਗੱਲ ਹੈ, ਸਾਡੀ ਇੰਡਸਟਰੀ ਦੀ ਗੱਲ ਹੈ, ਕਿਉਂਕਿ ਅਸੀਂ ਉਹਨਾਂ ਨੂੰ ਫੀਡ ਕਰਨ ਦੀ ਬਜਾਏ ਅਸੀਂ ਉਹਨਾਂ ਨੂੰ ਪੋਲਰਾਈਜ਼ ਕਰਨ ਤੇ ਲੱਗੇ ਹੋਏ ਆ ਵੀ ਤਾਂ ਕਿ ਇਹ ਸਾਡੇ ਕੋਲ ਇਦਾਂ ਦੀ ਗੱਲ ਹੀ ਨਾ ਕਰਨ, ਇਦਾਂ ਦਾ ਮੁੱਦਾ ਹੀ ਨਾ ਲੈ ਕੇ ਆਉਣ।
ਠੀਕ ਹੈ ਜੀ, ਬਹੁਤ।
ਤਾਂ ਪ੍ਰਗਟ ਸਿੰਘ ਹੋਰੀ ਸਾਫ਼ ਤੌਰ ਤੇ ਕਿਸਾਨੀ ਮਸਲਾ, ਤੁਸੀਂ ਕਿਸੇ ਵੀ ਵਿਧਾਇਕ ਦੀ ਗੱਲ ਸੁਣੋਗੇ ਤਾਂ ਕਿਸਾਨੀ ਮੁੱਦਾ ਹੀ ਤੁਹਾਨੂੰ ਗੂੰਜਦਾ ਨਜ਼ਰ ਆ ਰਿਹਾ।
ਤਾਂ ਇਹ ਨੇ ਪ੍ਰਗਟ ਸਿੰਘ ਜਿਹੜੇ ਕਿ
ਤਾਂ ਲੱਗਦਾ ਕਿ ਵਿਧਾਨ ਸਭਾ ਦੇ ਅੰਦਰ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਚਰਚਾ ਵੀ ਹੋ ਸਕਦੀ ਹੈ ਤੇ ਬਹਿਸ ਵੀ ਹੋ ਸਕਦੀ ਹੈ। ਸਰਕਾਰ ਤੇ ਹਮਲਾਵਰ ਨਜ਼ਰ ਆ ਰਹੇ ਨੇ ਵਿਰੋਧੀ ਧਿਰ। ਤਾਂ ਲਗਾਤਾਰ ਵਿਧਾਇਕਾਂ ਦੇ ਪਹੁੰਚਣ ਸਿਲਸਿਲਾ ਜਾਰੀ ਹੈ, ਵਿਧਾਇਕ ਪਹੁੰਚ ਰਹੇ ਨੇ। ਨਰਿੰਦਰ ਕੌਰ ਭਰਾਜ ਹੋਣੀ ਕੁਝ ਕਹਿ ਰਹੇ ਨੇ। ਨਰਿੰਦਰ ਕੌਰ ਭਰਾਜ ਹੋਣੀ ਕੀ ਕਹਿ ਰਹੇ ਨੇ, ਸੁਣ ਲੈਂਦੇ ਆ।
ਇਕਨੋਮੀ ਜ਼ੀਰੋ ਹੋ ਚੁੱਕੀ ਹੈ। ਜਿੰਨੇ ਤੁਸੀਂ ਵੇਖੋ, ਜਿੰਨੇ ਵਪਾਰੀਆਂ ਨੇ ਜਾਂ ਇੰਡਸਟਰੀਲਿਸਟਾਂ ਨੇ ਬੈਂਕਾਂ ਕੋਲੋਂ ਕਰਜ਼ਾ ਲੈ ਕੇ ਆਪਣੀ ਇੰਡਸਟਰੀ ਚਲਾ ਰਹੇ ਨੇ, ਬੈਂਕ ਤੇ ਉਹਦੇ ਕੋਲ ਇੰਟਰਸਟ ਲੈ ਹੀ ਰਹੇ ਨੇ। ਗਵਰਨਮੈਂਟ ਆਫ ਪੰਜਾਬ ਨੇ ਇੱਕ ਨਵਾਂ ਬੈਕਡੋਰ ਉਹਨਾਂ ਸਾਰਿਆਂ ਨੂੰ ਟੈਕਸ ਕਰ ਦਿੱਤਾ।
ਜ਼ੀਰੋ FIR ਤੋਂ ਕਿੰਨੇ ਪਰਸੈਂਟ ਆਸ ਹੈ ਪੀੜਤ ਪਰਿਵਾਰ ਨੂੰ ਇਨਸਾਫ ਮਿਲਣ ਦੀ?
ਪਰ ਆਸ ਦਾ ਤੇ ਚਾਂਸ ਹੀ ਕੋਈ ਨਹੀਂ ਜੀ। ਤੁਸੀਂ ਮੈਨੂੰ ਇਹ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕੇਸ ਹੋਇਆ ਸੀ। ਉਸ ਟਾਈਮ ਵੀ ਉਹਦੇ ਪੇਰੈਂਟਸ ਨਹੀਂ ਸੀ ਚਾਹੁੰਦੇ ਕਿ ਮੌਕੇ ਤੇ ਸੰਸਕਾਰ ਹੋਏ। ਇਹੀ ਇੰਟੈਲੀਜੈਂਸ ਦੇ ਅਫਸਰ ਜਿਹੜੇ ਹੁਣ ਇਸ ਪਰਿਵਾਰ ਨੂੰ, ਕਿਉਂਕਿ ਗਰੀਬ ਪਰਿਵਾਰ ਨੇ ਵਿਚਾਰੇ, ਮਿਸਗਾਈਡ ਹੋ ਜਾਂਦੇ, ਜੋ ADGP level ਦਾ, IG level ਦੇ ਬੰਦੇ ਜਾਂਦੇ ਨੇ, ਇਹਨਾਂ ਨੂੰ ਸੁਹਾਵੀਆਂ ਕਹਾਣੀਆਂ ਸੈੱਲ ਕਰਦੇ ਨੇ। ਨੌਕਰੀ ਦਾ ਵੀ ਕਹਿਤਾ ਕਰੋੜ ਰੁਪਏ, ਤੇ ਗੱਲ ਇੱਥੇ ਕਰੋੜ ਰੁਪਏ ਤੇ ਇੱਕ ਨੌਕਰੀ ਦੀ ਨਹੀਂ, 300 ਬੰਦਾ ਹੋਰ ਫੱਟੜ ਪਿਆ। ਪੰਜਾਬ ਦੇ ਇੰਟਰਸਟ ਨੂੰ ਤੁਸੀਂ, ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕੇ। ਸਾਰਿਆਂ ਨਾਲੋਂ ਪਹਿਲੇ ਤਾਂ ਕਿਸਾਨ ਜਥੇਬੰਦੀਆਂ 'ਚ ਜੇ ਪਾੜ ਪਾਇਆ, ਉਹ ਭਗਵੰਤ ਮਾਨ ਨੇ ਤੇ ਇਹਦੀ ਇੰਟੈਲੀਜੈਂਸ ਪੁਲਿਸ ਦੀਆਂ ਏਜੰਸੀਆਂ ਨੇ ਪਾਇਆ। ਪਹਿਲੇ ਤੇ ਉਹਨਾਂ ਨੂੰ ਕਮਜ਼ੋਰ ਕੀਤਾ। ਉਹਨਾਂ ਨੂੰ ਇਹ ਸੀ ਕਿ ਜੇ ਸਾਰੇ ਜਣੇ ਇਕੱਠੇ ਹੋਣਗੇ, ਦਿੱਲੀ ਜਾਣਗੇ ਤੇ ਜਿਹੜੇ ਵਾਅਦੇ ਮੋਦੀ ਸਾਹਿਬ ਨੇ 3 ਸਾਲ ਪਹਿਲੇ ਕੀਤੇ ਜੋ ਵਾਪਸ ਲਏ ਨੇ, ਉਹ ਮੰਨਣੇ ਪੈਣਗੇ। ਗਵਰਨਮੈਂਟ ਆਫ ਇੰਡੀਆ ਨੂੰ ਵੀ ਪਤਾ ਸੀ ਕਿ ਜਥੇਬੰਦੀਆਂ ਇਲੈਕਸ਼ਨਾਂ ਦੇ ਨੇੜੇ ਜਾ ਕੇ ਸੰਘਰਸ਼ ਕਰਨਗੀਆਂ, ਉਹਨਾਂ ਨੂੰ ਕਮਜ਼ੋਰ ਕਰ ਦਿੱਤਾ। ਪੰਜਾਬ ਦੀ ਟੈਰੀਟਰੀ ਡਿਫੈਂਡ ਨਹੀਂ ਕੀਤੀ। ਪੰਜਾਬ ਪੁਲਿਸ ਕਿਲੋਮੀਟਰ ਪਿੱਛੇ ਫਿਰਦੀ ਹੈ। ਹਰਿਆਣੇ ਦੀ ਪੁਲਿਸ ਬਕਾਇਦਾ ਤੌਰ ਪੀਸਫੁਲ ਪ੍ਰੋਟੈਸਟਰਸ ਦੇ ਉੱਤੇ ਗੋਲੀਆਂ ਚਲਾ ਰਹੀ ਹੈ। It has never been such. ਤੁਸੀਂ ਵੇਖੋ, ਜਿਹੜਾ ਸ਼ੁਭ ਕਰਨ ਸਿੰਘ ਦੇ ਗੋਲੀ ਵੱਜੀ ਹੈ, ਇਹ ਬਿਲਕੁਲ ਪਿਛਲੇ ਪਾਸੇ ਵੱਜੀ। ਉਹਦਾ ਮਤਲਬ ਉਹਦਾ ਮੂੰਹ ਜਾਂ ਭੱਜ ਰਿਹਾ ਸੀ ਜਾਂ ਕਿਤੋਂ ਜਾ ਰਿਹਾ, ਤੇ ਭੱਜਣ ਵਾਲੇ ਨੂੰ ਤਾਂ ਵੈਸੇ ਵੀ ਗੋਲੀ ਨਹੀਂ ਮਾਰੀ ਜਾ ਸਕਦੀ। ਐਂਡ ਬਕਾਇਦਾ ਤੌਰ ਕਾਨੂੰਨ ਹੈ, ਜੇ ਫਾਇਰ ਵੀ ਕਰਨਾ ਹੈ ਡੀਸੀ ਦੇ ਆਰਡਰਸ ਤੋਂ ਬਾਅਦ, ਉਹ ਵੀ ਲੱਤਾਂ ਤੋਂ ਤੇ ਗੋਡਿਆਂ ਤੋਂ ਥੱਲੇ ਹੋਣਾ ਚਾਹੀਦਾ। ਤੁਸੀਂ ਅਗਰ ਸਿੱਧੇ ਤੌਰ ਸਿਰ ਦੇ ਵਿੱਚ ਗੋਲੀਆਂ ਮਾਰ ਰਹੇ ਹੋ, ਫਿਰ ਜ਼ੀਰੋ FIR ਕੱਟ ਰਹੇ ਹੋ, ਫਿਰ ਵਾਕਿਆ ਹਰਿਆਣੇ ਦਾ ਵਿਖਾ ਰਹੇ ਹੋ, ਤਾਂ ਹੋਰ ਕਸਰ ਕੀ ਰਹਿ ਗਈ ਹੈ?
ਅੱਜ ਵਿਧਾਨ ਸਭਾ ਦੇ ਅੰਦਰ ਮਸਲੇ ਚੱਕੋਗੇ ਤੁਸੀਂ? ਕਿਉਂਕਿ ਅੱਜ ਬੜਾ ਛੋਟਾ ਦਿਨ ਹੋਣਾ।
ਦੇਖੋ, ਅੱਜ ਤੇ ਅੱਜ ਗਵਰਨਰ ਦੇ ਐਡਰੈਸ ਹੈ, ਥੋੜਾ ਮੋਟਾ ਖੜਾਕ ਤੇ ਜ਼ਰੂਰ ਹੋਏ, ਵੱਡਾ ਖੜਾਕ 4 ਤਰੀਕ ਨੂੰ ਕਰਾਂਗੇ, ਉਦਣ ਜਵਾਬਦੇਹ ਬਣਾਵਾਂਗੇ। ਵੇਖੋ ਤੁਸੀਂ, ਇੱਕ ਕੱਲਾ ਇੱਕ ਸਿਟਿੰਗ ਦਿੱਤੀ ਇਹਨਾਂ ਨੂੰ। ਇੱਕ ਸਿਟਿੰਗ ਦਾ ਮਤਲਬ ਹੈ ਮੇਨ ਆਪੋਜੀਸ਼ਨ ਪਾਰਟੀ ਨੂੰ 22 ਤੋਂ 25 ਮਿੰਟ ਮਿਲਦੇ, ਨਹੀਂ ਤੇ ਘੱਟ ਤੋਂ ਘੱਟ 2 ਦਿਨ ਦਾ ਗਵਰਨਰਸ ਐਡਰੈਸ ਤੇ 2 ਤੋਂ 3 ਦਿਨ ਦੀ ਬਹਿਸ ਚੱਲਦੀ ਬਜਟ ਤੇ।
ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਚੁੱਕਦੇ ਨਜ਼ਰ ਆ ਰਹੇ ਨੇ।
ਗਵਰਨਰ ਸਾਹਿਬ ਦੀ ਸਪੀਚ ਹੋਣੀ ਹੈ।
ਕੀ ਕੁਝ ਕਹਿਣਾ ਚਾਹੋਗੇ?
ਪਹਿਲਾਂ ਤਾਂ ਥੋੜਾ ਪਿੱਛੇ ਯਾਰ, ਸਾਡੀ ਫੀਸੇ ਦੀ ਐਵੇਂ ਨਹੀਂ, ਐ ਨਾ ਕਰੋ ਪਲੀਜ਼, ਪਿੱਛੇ ਕਰ ਲਓ, ਅਸੀਂ ਉੱਚੀ ਬੋਲੂੰਗਾ, ਇੱਥੇ ਸਾਡੇ ਤਿੰਨਾਂ ਦੀ ਫੋਟੋ ਆ ਜਾਏਗੀ। ਪਹਿਲਾਂ ਤਾਂ ਸਾਡੀ ਸੀਐਲਪੀ ਦੀ ਮੀਟਿੰਗ ਹੈ 10:30 ਵਜੇ। ਉਹਦੇ 'ਚ ਸਾਰਾ ਅਗਲਾ ਜਿਹੜਾ ਕਾਰਜਕ੍ਰਮ ਹੈ ਕਿ ਕਿਸ ਤਰ੍ਹਾਂ ਲੜਾਈ ਲੜਨੀ ਹੈ, ਉਹ ਅਸੀਂ ਚਰਚਾ ਕਰਾਂਗੇ। ਪਰ ਅਸੀਂ ਨਾਲ ਨਾਲ ਸਾਡੀ ਮੰਗ ਹੈ, ਨਾਲ ਨਾਲ ਸਾਡੀ ਮੰਗ ਹੈ ਕਿ ਪਹਿਲਾਂ ਤਾਂ ਗਵਰਨਰ ਸਾਹਿਬ ਗਵਰਨਰ ਐਡਰੈਸ ਪੜ੍ਹਨ ਤੋਂ ਪਹਿਲਾਂ ਮਾਫੀ ਮੰਗਣ ਪੰਜਾਬ ਦੇ ਲੋਕਾਂ ਤੋਂ, ਜਿਸ ਪ੍ਰਕਾਰ ਦਾ ਪੰਜਾਬ ਦੇ ਕਿਸਾਨਾਂ ਨਾਲ ਜੋ ਵਤੀਰਾ ਹੋਇਆ ਹੈ ਆਪਾਂ ਸ਼ੰਭੂ ਬਾਰਡਰ ਤੇ ਤੇ ਦੂਜਾ ਸਾਡਾ ਜਿਹੜਾ ਬਾਰਡਰ ਹੈਗਾ ਖਨੌਰੀ ਬਾਰਡਰ ਤੇ, ਉਹਦੀ ਮਾਫੀ ਮੰਗਣ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਦੂਜਾ, ਪਹਿਲਾਂ ਗਵਰਨਰ ਐਡਰੈਸ ਤੋਂ ਪੜ੍ਹਨ ਤੋਂ ਪਹਿਲਾਂ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਤੇ ਮਾਫੀ ਮੰਗਣ।